ਤੂੰ ਸੁਲਤਾਨ। ਕਾਹੂ ਮੀਆਂ ਤੇਰੀ ਕਵਨ ਬਡਾਈ, ਜੋ ਤੁਧ ਸੋ ਕਹਾ ਸੁਆਮੀ, ਮੈਂ ਮੂਰਖ ਕਹਿ ਨ ਜਾਈ। ਨਾਉ ਘਟੀ ਕਥੇ ਘਟ ਦੇਖਾਂ, ਮੈਂ ਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਕਿਰਪਾ ਕਰੋ ਜੀ। ਤੀਸਰੀ ਅਸ਼ਟਪਦੀ ਸ਼ੁਰੂ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਿਰਪਾ ਕਰੋ ਜੀ। ਸ਼ਲੋਕ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ। ਪੂਜਤ ਨਾਹਿ ਹਰ ਹਰੇ, ਨਾਨਕ ਨਾਮ ਅਮੋਲ। ਗੁਰੂ ਮਹਾਰਾਜ ਜੀ ਸਮਝਾਉਂਦੇ ਹਨ ਕਿ ਬਹੁਤ ਸ਼ਾਸਤਰ ਦੇ ਬਹੁਤ ਜਿਹੜੇ ਸਿਮਰਤੀਆਂ ਹਨ, ਕੋਈ ਵਿਚਾਰ ਕੇ ਦੇਖੇ ਹਨ। ਬਹੁਤ ਸ਼ਾਸਤਰ ਬਹੁਤ ਸਿਮਰਤੀ ਪੇਖੇ ਸਰਬ ਢੰਢੋਲ, ਸਾਰੇ ਟੋਲ ਕੇ ਦੇਖ ਲਏ ਹਨ। ਪੂਜਤ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਕਹਿੰਦੇ ਜਿਹੜਾ ਹਰੀ ਦਾ ਨਾਮ ਹੈ, ਜਪਣਾ, ਆਰਾਧਨਾ ਆਰਾਧਨਾ ਹੈ, ਇਹਦੀ ਇਹ ਬਰਾਬਰੀ ਨੂੰ ਨਹੀਂ ਪਹੁੰਚ ਸਕਦੇ, ਕਿਉਂਕਿ ਨਾਮ ਹੈ ਜਿਹੜਾ ਹਰੇ ਪੂਜਤ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਪੰਜਵੇਂ ਨਾਲ ਸਮਝਾ ਰਿਹਾ ਕਿ ਜਿਹੜਾ ਨਾਨਕ ਪਰਮੇਸ਼ਰ ਦਾ ਨਾਮ ਹੈ ਉਹ ਅਮੋਲਕ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਪਹਿਲਾ ਪਦ ਹੈ ਜਿਸ ਅਸ਼ਟਪਦੀ ਦਾ, ਇਹਦੇ ਵਿੱਚ ਦੱਸਿਆ ਹੋਇਆ ਹੈ ਜਿੰਨੇ ਅਸੀਂ ਕਰਮ ਧਰਮ ਕਰਦੇ ਹਾਂ ਸਾਰੇ, ਤੇ ਇਹਨਾਂ ਦੇ ਕਰਕੇ ਮਹਾਰਾਜ ਕਹਿੰਦੇ ਛੁਟਕਾਰਾ ਨਹੀਂ ਹੋਣਾ ਤੇਰਾ, ਛੁਟਕਾਰਾ ਤੇਰਾ ਨਾਮ ਜਪ ਕੇ ਹੋਣਾ ਹੈ, ਕਿ ਨਾ ਹੀ ਬਰਾਬਰੀ ਕਰ ਸਕਦੇ ਨਾਮ ਦੀਆਂ ਚੀਜ਼ਾਂ ਨੇ। ਸੋ ਮਹਾਰਾਜ ਜੀ ਸਮਝਾ ਰਹੇ ਹਨ ਅਸ਼ਟਪਦੀ, ਜਾਪ ਤਪ ਗਿਆਨ ਸਭ ਧਿਆਨ। ਕਹਿੰਦੇ ਜਿਹੜੇ ਜਪ ਕਰਨੇ ਆ, ਤਪ ਕਰਨੇ, ਧੂਣੇ ਧਪਣੇ ਆ, ਹਰ ਗਿਆਨ ਦੇ ਕਰਮ ਸਭ ਧਿਆਨ, ਸਾਰੇ ਦਾ ਧਿਆਨ ਧਰਨਾ ਹੈ। ਜਾਪ ਤਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਖਿਆਨ। ਖਟ ਕਹਿੰਦੇ ਛੇ ਸ਼ਾਸਤਰਾਂ ਦਾ, ਸਿਮਰਤ ਇਹਨਾਂ ਦਾ ਵਖਿਆਨ ਕਰਨਾ, ਸੁਣਨਾ, ਵਖਿਆਨ ਕਰਨਾ। ਯੋਗ ਅਭਿਆਸ ਕਰਮ ਧਰਮ ਕਿਰਿਆ, ਯੋਗ ਦਾ ਅਭਿਆਸ ਕਰਨਾ, ਕਰਮ ਕਾਂਡ ਦਾ ਜੋ ਦੱਸੇ ਹੋਏ ਹਨ, ਕਰਮ ਕਰਨੇ ਆ।
ਜੋਗ ਅਭਿਆਸ ਆ ਜੋਗ ਅਭਿਆਸ ਕਰਮ ਧਰਮ ਕਿਰਿਆ, ਇਹ ਸਾਰੇ ਜਿਹੜੇ ਕਰ ਧਰਮ ਦੇ ਕਾਰਜ ਉਹ ਵੀ ਕਰਨੇ ਮਹਾਰਾਜ ਜੀ ਕਹਿੰਦੇ। ਉਹਨਾਂ ਦੇ ਸਗਲ ਤਿਆਗ ਬਨ ਮਧੇ ਫਿਰਿਆ, ਤੇ ਸਾਰਿਆਂ ਨੂੰ ਛੱਡ ਗਏ ਤੇ ਫਿਰ ਵਣ ਵਿੱਚ ਚਲੇ ਜਾਣਾ। ਮਹਾਰਾਜ ਜੀ ਕਹਿੰਦੇ ਫਿਰਦਾ ਰਹਿਣਾ। ਸਗਲ ਤਿਆਗ ਬਨ ਮਧੇ ਫਿਰਿਆ। ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਕਹਿੰਦਾ ਅਨੇਕਾਂ ਪ੍ਰਕਾਰ ਦੇ ਯਤਨ ਕਰਦਾ ਰਿਹਾ ਹੈ। ਪੁੰਨ ਦਾਨ ਹਉਮੈ ਬਹੁ ਰਤਨਾ, ਕਿਆ ਕਹਿੰਦਾ ਪੁੰਨ ਦਾਨ ਵੀ ਕਰਦਾ ਰਿਹਾ ਹੈ। ਪੁੰਨ ਦਾਨ ਹਉਮੈ ਬਹੁ ਰਤਨਾ, ਤੇ ਜਿਹੜਾ ਹੋਮ ਪਾਣਾ, ਘਿਓ ਆਦਿ ਪਾਣਾ, ਉਹਦੇ ਵਿੱਚ ਪੁੰਨ ਦਾਨ ਹਉਮੈ ਬਹੁ ਰਤਨਾ, ਤੇ ਆਪਣੇ ਆਪ ਨੂੰ ਘਿਓ ਆਦਿ ਕੀਮਤੀ ਪਦਾਰਥ ਅੱਗ ਵਿੱਚ ਪਾ ਦੇਣੇ, ਤੇ ਫਿਰ ਕਹਿੰਦੇ ਹੋਮ ਹੋ ਜਾਣਾ, ਹੋਮ ਕਰ ਦੇਣਾ ਕਰਨਾ, ਐਸੇ ਕਰਮ ਵੀ ਕਰਦੇ ਮਹਾਰਾਜ ਜੀ ਕਹਿੰਦੇ। ਫਿਰ ਹੋਰ ਅੱਗੇ ਕਿਆ ਕਹਿੰਦੇ ਮਹਾਰਾਜ ਜੀ? ਸਰੀਰ ਘਟਾਏ ਹਉਮੈ ਕਰ ਰਾਤੀ, ਕਹਿੰਦਾ ਰਾਤ ਦਿਨ ਜਿਹੜਾ ਆਪਣਾ ਸਰੀਰ ਹੈ ਉਹਨੂੰ ਰਚ ਰਚ ਕਰਕੇ ਘਟਾ ਦੇਣਾ, ਕਹਿੰਦਾ ਐਸੇ ਕਰਮ ਵੀ ਕਰਨੇ। ਵਰਤ ਨੇਮ ਕਰੇ ਬਹੁ ਭਾਤੀ, ਬਹੁਤ ਪ੍ਰਕਾਰ ਦੇ ਜਿਹੜੇ ਵਰਤ ਹਰ ਨੇਮ ਹੈ ਉਹ ਵੀ ਕਰ ਲਵੇ ਮਹਾਰਾਜ ਜੀ ਕਹਿੰਦੇ। ਜਿਹਾ ਨਹੀਂ ਤੁਲ ਰਾਮ ਨਾਮ ਵਿਚਾਰ, ਕਹਿੰਦਾ ਜਿਹੜੇ ਉੱਪਰ ਚੀਜ਼ਾਂ ਦੱਸੀਆਂ ਨਾ, ਇਹ ਜਿਹੜੇ ਰਾਮ ਨਾਮ ਦੀ ਵਿਚਾਰ ਹੈ ਨਾ, ਇਹਦੇ ਸਮਾਨ ਨਹੀਂ ਹਨ ਮਹਾਰਾਜ ਜੀ ਕਹਿੰਦੇ। ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ, ਇਹ ਨਾਨਕ ਗੁਰੂ ਦੁਆਰਾ ਜਿਹੜਾ ਪ੍ਰਾਪਤ ਨਾਮ ਹੈ ਇੱਕ ਵਾਰ ਜਪਣਾ ਕਰੀਏ, ਤੇ ਜੋ ਉਪਰੋਕਤ ਕਰਮ ਕਹੇ ਹਨ ਇਹਦੇ ਤੁਲ ਨਹੀਂ ਹਨ, ਤੋ ਨਾਮ ਦੇ ਤੁਲ ਕੋਈ ਵੀ ਚੀਜ਼ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨੌ ਖੰਡ ਪ੍ਰਿਥਵੀ ਫਿਰੈ ਚਿਰ ਜੀਵੈ, ਬਹੁਤ ਕਹਿੰਦੇ ਆਜਾ ਲੰਬੀ ਹੋ ਜਾਏ, ਬਹੁਤ ਚਿਰ ਤੱਕ ਜਿੰਦਾ ਰਹੇ। ਨੌ ਖੰਡਾਂ, ਸਾਰੀ ਜਿਹੜੀ ਧਰਤੀ ਹੈ ਨੌ ਖੰਡ ਹੈ, ਉਹਦਾ ਚੱਕਰ ਲਾ ਕੇ ਮਹਾਰਾਜ ਜੀ ਕਹਿੰਦੇ ਜਿਹਾ ਆ ਆਗਨ ਮਾਹਿ ਹੋਮਤ ਪ੍ਰਾਨ, ਕਹਿੰਦਾ ਆਗਨ ਦੇ ਵਿੱਚ ਆਪਣਾ ਜਿਹੜਾ ਹੋਮ ਕਰ ਦੇਵੇ ਆਪਣੇ ਆਪ ਨੂੰ। ਅਗਨ ਮਾਹਿ ਹੋਮਤ ਪ੍ਰਾਨ, ਕਹਿੰਦੇ ਆਪਣਾ ਜਿਹੜਾ ਸਰੀਰ ਹੈ ਇਹਦੇ ਵਿੱਚ ਪ੍ਰਾਣਾਂ ਦੀ ਆਹੁਤੀ ਦੇ ਦੇਵੇ, ਹੋਮ ਕਰੇ। ਫਿਰ ਹੋਰ ਮਹਾਰਾਜ ਸਮਝਾ ਰਹੇ ਹਨ, ਕਨਕ ਆਦਿ ਹੈ ਭੂਮ ਦਾਨ, ਕਣਕ ਕਹਿੰਦੇ ਸੋਨੇ ਅਸਲ ਕਹਿੰਦੇ ਘੋੜਿਆਂ ਨੂੰ, ਐਵਰ ਵਧੀਆ ਘੋੜੇ ਜਿਹੜੇ ਭੂਮ ਦਾਨ ਕਹਿੰਦੇ ਇਹ ਵੀ ਦਾਨ ਕਰਦਾ ਰਹੇ ਮਹਾਰਾਜ ਜੀ ਕਹਿੰਦੇ। ਫਿਰ ਹੋਰ ਅੱਗੇ ਮਹਾਰਾਜ ਸਮਝਾ ਰਹੇ ਹਨ, ਜੈਨ ਮਾਰਗ ਘੱਟ ਰੱਖਦਾ ਜੀ ਮੈਂ ਤਾਂ ਚੱਲਦਾ। ਜੈਨ ਮਾਰਗ ਨਿਉਲੇ ਕਰਮ ਕਰੇ ਬਹੁ ਆਸਣ, ਬਹੁਤ ਆਸਣ ਨਾਲ ਨਿਉਲੀ ਕਰਮ ਕਾ ਇਹ ਹੁੰਦੇ ਅੰਦਰ ਹੀ ਸਫਾਈ ਕਰਨੀ ਹੁੰਦੀ ਹੈ। ਜੋ ਵੀ ਕਰਦਾ ਰਹੇ ਬੰਦਾ ਜਿਹਾ ਬੜੇ ਬੜੇ ਆਸਣ ਕਰਦਾ ਰਹੇ, ਹਠ ਯੋਗ ਕਰਦਾ ਰਹੇ। ਤੇ ਜੈਨ ਮਾਰਗ ਸੰਜਮ ਅਤ ਸਾਧਨ, ਜੈਨ ਮਤ ਜਿਹੜੇ ਘਰ ਦੇ ਸਾਧਨ ਹੈ ਤੇ ਉਹ ਵੀ ਕਰਦਾ ਰਹੇ। ਜੈਨ ਮਾਰਗ ਸੰਜਮ ਅਤ ਸਾਧਨ ਬਹੁਤ ਸਾਧਨ ਕਰਦਾ ਰਹੇ। ਨੇਮ ਨੇਮ ਕਰ ਸਰੀਰ ਘਟਾਵੈ, ਕਹਿੰਦਾ ਰਤੀ ਰਤੀ ਭਰ ਕਰਕੇ ਸਰੀਰ ਦਾ ਘਟਾ ਵੀ ਦੇਵੇ ਮਹਾਰਾਜ ਜੀ ਕਹਿੰਦਾ। ਤੂੰ ਵੀ ਹਉਮੈ ਮੈਲ ਨਾ ਜਾਵੈ। ਕਹਿੰਦਾ ਜਿਹੜੀ ਹਉਮੈ ਦੀ ਮੈਲ ਹੈ ਨਾ ਮਹਾਰਾਜ ਜੀ ਕਹਿੰਦੇ ਇਹਨਾਂ ਕਰਮਾਂ ਦੇ ਨਾਲ ਨਾ ਉਹ ਦੂਰ ਨਹੀਂ ਹੁੰਦੀ ਹੈ, ਪਾਸੇ ਨਹੀਂ ਹਟਦੀ ਹੈ, ਸਗੋਂ ਹੋਰ ਹਉਮੈ ਲੱਗ ਜਾਂਦੀ ਹੈ ਵੀ ਮੈਂ ਆਹ ਕਰਮ ਕਰ ਲਿਆ, ਵੀ ਮੈਂ ਉਹ ਕਰ ਲਿਆ। ਤਾਂ ਵੀ ਹਉਮੈ ਮੈਲ ਨਾ ਜਾਏ, ਜਿੰਨੇ ਮਰਜ਼ੀ ਕਰਮ ਕਰੇ ਮਾੜੀ ਨਾ ਜਿਹੜੇ ਹਉਮੈ ਦੀ ਮਲ ਹੈ, ਹਉ ਮੈਲਾ ਮਲ ਕਬੂ ਨਾ ਧੋਵੈ, ਹਰ ਕਾ ਨਾਮ ਕੋਟ ਪਾਪ ਹੋਵੈ। ਜਿਹੜੇ ਹਉਮੈ ਦੀ ਮੈਲ ਹੈ ਧੋਤੀ ਨਹੀਂ ਜਾਂਦੀ ਉਸ ਤਰ੍ਹਾਂ ਮਾੜੀਆਂ ਇਹਨਾਂ ਕਰਮ ਕਰਨ ਦੇ ਨਾਲ। ਹਰ ਕੇ ਨਾਮ ਸਮਸਰ ਕਛ ਨਾਹਿ, ਜਿਹੜਾ ਹਰੀ ਦਾ ਨਾਮ ਹੈ ਇਹਦੇ ਬਰਾਬਰ ਕੋਈ ਹੋਰ ਵੀ ਚੀਜ਼ ਨਹੀਂ ਹੈ। ਹੇ ਨਾਨਕ, ਨਾਨਕ ਗੁਰਮੁਖ ਨਾਮ ਜਪੀਐ ਜਪਤ ਗਤ ਪਾਏ। ਕਹਿੰਦਾ ਨਾਮ ਦੇ ਬਰਾਬਰ ਕੋਈ ਹੋਰ ਨਹੀਂ ਹੈ। ਹੇ ਨਾਨਕ, ਗੁਰਮੁਖ ਨੂੰ ਗੁਰੂ ਦੇ ਰਾਹੀਂ ਜਿਹੜਾ ਨਾਮ ਹੈ ਤਾਂ ਹੀ ਜਪਿਆ ਜਾਵੇ ਤੇ ਫਿਰ ਗਤੀ ਨੂੰ ਪ੍ਰਾਪਤ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹਦੇ ਵਿੱਚ ਮਹਾਰਾਜ ਜਿਹੜੇ ਸਾਰੇ ਕਰਮ ਧਰਮ ਦੱਸੇ ਨੇ, ਇਹਦੇ ਨਾਲ ਛੁਟਕਾਰਾ ਨਹੀਂ ਆਉਣਾ। ਇਹ ਛੁਟਕਾਰਾ ਜਿਹੜਾ ਨਾਮ ਜਪ ਕੇ ਹੋਣਾ ਹੈ ਮਹਾਰਾਜ ਜੀ ਕਹਿੰਦੇ। ਫਿਰ ਅੱਗੇ ਹੁਣ ਤੀਸਰੀ ਜਿਹੜੀ ਅਸ਼ਟਪਦੀ, ਤੀਸਰੀ ਅਸ਼ਟਪਦੀ ਦਾ ਤੀਸਰਾ ਪਦਾ ਹੈ ਜਿਹੜਾ, ਉਹਦੇ ਵਿੱਚ ਮਹਾਰਾਜ ਜੀ ਹੋਰ ਅੱਗੇ ਸਾਨੂੰ ਸਮਝਾ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਾਹੇ ਹੁਣ ਮਨ ਕਾਮਨਾ ਤੀਰਥ ਦੇਹ ਛੂਟੈ। ਕਹਿੰਦੇ ਮਨ ਵਿੱਚ ਇਹ ਕਾਮਨਾ ਹੋਵੇ ਮੈਂ ਤੀਰਥ ਵਜਾਈ ਇਸ਼ਨਾਨ ਕਰਾਂ, ਮੇਰੀ ਦੇਹ ਦੇ ਉਹਦੀ ਦੇਹ ਦਾ ਛੁਟਕਾਰਾ ਹੋਵੇ ਤਾਂ ਕਿ ਮੈਂ ਤਰ ਜਾਵਾਂ। ਬਈ ਕਹਿਣ ਦਾ ਮਤਲਬ ਤਾਂ ਇਹ ਹੈ ਨਾ ਵੀ ਮੈਂ ਤਰ ਜਾਵਾਂ। ਮਹਾਰਾਜ ਜੀ ਮਨ ਕਾਮਨਾ ਤੀਰਥ ਦੇਹ ਛੂਟੈ, ਕਹਿੰਦੇ ਜਿਹੜੀ ਮੇਰੀ ਤੀਰਥ ਤੀਰਥ ਇਸ਼ਨਾਨ ਕਰਦੇ ਸਮੇਂ ਤੀਰਥਾਂ ਦੇ ਮੇਰੀ ਦੇਹ ਦਾ ਛੁਟਕਾਰਾ ਹੋਵੇ ਉੱਥੇ। ਫਿਰ ਹੋਰ ਅੱਗੇ ਸਮਝਾ ਰਹੇ ਹਨ ਮਹਾਰਾਜ ਜੀ, ਗਰਭ ਗੁਮਾਨ ਮਨ ਤੇ ਫੁੱਟੈ, ਜਿਹੜਾ ਹੰਕਾਰ ਹੈ ਇਹ ਮਹਾਰਾਜ ਜੀ ਕਹਿੰਦੇ ਗਰਭ ਮਨ ਮਨ ਤੇ ਹੁਕਮ, ਜਿਹੜਾ ਮਨ ਦੇ ਵਿੱਚੋਂ ਇਹ ਨਿਕਲਦਾ ਨਹੀਂ ਹੈ, ਦੂਰ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੋਰ ਅੱਗੇ ਸਮਝਾ ਰਹੇ ਹਨ ਮਹਾਰਾਜ ਜੀ, ਸੋਚ ਕਰੇ ਦਿਨ ਸਰ ਰਾਤ। ਸੋਚ ਕਹਿੰਦੇ ਇਸ਼ਨਾਨ ਕਰਨਾ, ਦਿਨ ਸਰ ਰਾਤ, ਦਿਨ ਰਾਤ ਕਹਿੰਦਾ ਆਪਣੇ ਜਿਹੜਾ ਸਰੀਰ ਹੈ ਇਸ਼ਨਾਨ ਕਰਦੇ, ਉਹਦੀ ਸ਼ੁੱਧੀ ਕਰਦਾ ਰਹੇ ਦਿਨ ਰਾਤ ਬੇਸ਼ੱਕ। ਮਹਾਰਾਜ ਜੀ ਕਹਿੰਦੇ ਮਨ ਕੀ ਮੈਲ ਤਨ ਤੇ ਜਾਤ। ਹੁਣ ਮਨ ਨੂੰ ਜਿਹੜੀ ਮਨ ਕੀ ਮੈਲ ਲੱਗੀ ਹੋਈ ਹੈ, ਜਨਮਾਂ ਜਨਮ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ। ਅੰਨਲੇ ਧੋਤੀ ਉਜਲ ਹੋਵੇ ਜੇ ਸੋ ਧੋਵੇ ਪਾਹੋ। ਜਿਹੜੀ ਕੋਹਲੂ ਦੀ ਲੀਰ ਹੈ, ਉਹ ਜਿੰਨੇ ਮਰਜ਼ੀ ਧੋਈ ਜਾਓ ਚਾਹੇ ਸੌ ਵਾਰ, ਉਹ ਜਿਹੜੀ ਕਾਲੀ ਦੀ ਕਾਲੀ ਮੈਲ ਨਾਲ ਭਰ ਭਰੀ ਹੋ ਰਹਿੰਦੀ ਆ ਉਹ। ਮਨ ਕੀ ਮੈਲ ਨਾ ਤਨ ਤੇ ਜਾਤ। ਹੁਣ ਸਰੀਰ ਦਾ ਤਾਂ ਇਸ਼ਨਾਨ ਕਰਨ ਆ ਰਿਹਾ ਮਹਾਰਾਜ ਜੀ ਕਹਿੰਦੇ ਦਿਨ ਸਾਰ ਰਾਤ ਕਰ ਵੀ ਮੈਂ ਸ਼ਾਇਦ ਮਨ ਸਾਫ ਹੋ ਜਾਊ, ਮੈਲਾ ਮੈਲ ਖਤਮ ਹੋ ਜਾਊ। ਮਨ ਕੀ ਮੈਲ ਤਨ ਤੇ ਜਾਤ। ਹੁਣ ਤਨ ਨੂੰ ਇਸ਼ਨਾਨ ਕਰਾਉਣ ਜਿਹੜੀ ਮਨ ਕੀ ਮੈਲ ਹੈ ਨਹੀਂ ਉਤਰਦੀ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਹੋਰ ਮਹਾਰਾਜ ਸਮਝਾ ਰਹੇ, ਇਸ ਦੇਹੀ ਕੋ ਬਹੁਤ ਸਾਧਨਾ ਕਰੇ। ਕਹਿੰਦੇ ਇਸ ਦੇਹੀ ਨਾਲ ਬਹੁਤ ਤਰ੍ਹਾਂ ਦੇ ਜਿਹੜੇ ਸਾਧਨ ਹੈ, ਯੋਗ, ਕਈ ਤਰ੍ਹਾਂ ਦਾ ਅਭਿਆਸ ਹੈ ਜਿਹੜਾ ਉਹ ਵੀ ਕਰਦਾ ਵੀ ਤਾਂ ਕਿ ਮੇਰਾ ਛੁਟਕਾਰਾ ਹੋਵੇ, ਮੈਂ ਮਤਲਬ ਮੇਰਾ ਜਿਹੜਾ ਇਹ ਅੱਗੇ ਵਾਸਤੇ ਜਿਹੜਾ ਮੇਰਾ ਜਨਮ ਮਰਨ ਖਤਮ ਹੋ ਜਾਵੇ। ਇਹ ਦੇਹੀ ਕੋ ਬਹੁਤ ਸਾਧਨਾ ਕਰੇ, ਬੜੀ ਤਰ੍ਹਾਂ ਸਾਧਨਾ ਕਰਦਾ ਹੈ, ਸਾਧਦਾ ਹੈ ਮਨ ਨੂੰ ਵੀ ਮੇਰਾ ਮਨ ਸਾਧਿਆ ਜਾਵੇ। ਸਾਧਨ ਕਿਹੜੇ ਕਰ ਰਿਹਾ? ਨਾਮ ਨੂੰ ਛੱਡ ਕੇ ਹੋਰ ਸਾਧਨ ਕਰ ਰਿਹਾ ਹੈ, ਉਸ ਨਾਲ ਤਾਂ ਮੇਰੇ ਸਾਧਿਆ ਨਹੀਂ ਜਾਣਾ ਹੈ ਮਨ ਨੇ। ਇਹ ਦੇਹੀ ਕੋ ਬਹੁਤ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੈ। ਪਰ ਮਹਾਰਾਜ ਜੀ ਕਹਿੰਦੇ ਸਾਧਨ ਬੇਸ਼ੱਕ ਕਰ ਰਿਹਾ ਹੈ, ਜਿਹੜੀ ਮਨ ਦੇ ਅੰਦਰ ਵਿਖਿਆ ਭਰੀ ਪਈ ਹੈ, ਜ਼ਹਿਰ ਭਰੀ ਪਈ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਉਮੈ ਜੀ, ਹੋਰ ਪਦਾਰਥਾਂ ਦੀ ਜਿਹੜੀ ਮਨ ਤੇ ਕਬੂ ਨਾ ਵਿਖਿਆ ਟਰੈ, ਕਹਿੰਦਾ ਉਹ ਦੂਰ ਨਹੀਂ ਹੁੰਦੇ, ਟਲਦੇ ਨਹੀਂ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਲ ਧੋਵੇ ਬਹੁ ਦੇਹ ਅਨੀਤ। ਜਿਹੜੀ ਇਹ ਦੇਹ ਨੇ ਰਹਿਣਾ ਨਹੀਂ ਨਾ ਹੈ, ਇਹ ਜਲ ਦੇ ਨਾਲ ਇਹਨਾਂ ਧੋਂਦਾ ਹੈ ਮਹਾਰਾਜ ਕਹਿੰਦਾ। ਪਰ ਜਲ ਧੋਵੇ ਬਹੁ ਦੇਹ ਅਨੀਤ, ਜਿਹੜੀ ਦੇਹ ਹੈ ਇਹ ਕਹਿੰਦਾ ਜਲ ਦੇ ਨਾਲ ਇਹਨੂੰ ਕਿਆ ਕਰਦਾ ਹੈ? ਇਸ਼ਨਾਨ ਕਰਾਉਂਦਾ ਹੈ, ਧੋਂਦਾ ਹੈ ਇਸਨੂੰ, ਬਹੁਤ ਬਹੁਤ ਸਾਧਨ ਕਰਦਾ ਹੈ। ਪਰ ਸੁੱਧ ਕਹਾਂ ਕਾਚੀ ਭੀਤ, ਜਿਹੜੀ ਕੱਚੀ ਭੀਤ ਹੈ, ਕੰਧ ਹੈ, ਕਹਿੰਦਾ ਕਿਵੇਂ ਪਵਿੱਤਰ ਹੋਵੇ, ਕਿਵੇਂ ਸ਼ੁੱਧ ਹੋਵੇ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਸਮਝਾ ਰਹੇ ਹਨ ਮਹਾਰਾਜ ਜੀ, ਮਨ ਹਰ ਕੇ ਨਾਮ ਕੀ ਮਹਿਮਾ ਊਚ। ਹੁਣ ਮਹਾਰਾਜ ਹਰੀ ਦੇ ਨਾਮ ਦੀ ਮਹਿਮਾ ਦੱਸ ਰਹੇ ਹਨ। ਜਿਹੜੀ ਪਹਿਲੀ ਸਾਰੀ ਅਸ਼ਟਪਦੀ ਹੈ ਨਾ, ਉਹ ਸਿਮਰਨ ਦੀ ਹੈ। ਜਿਹੜੀ ਦੂਸਰੀ ਅਸ਼ਟਪਦੀ ਹੈ, ਉਹਦੇ ਵਿੱਚ ਜਿੰਨੇ ਵੀ ਵਿਘਨ ਆਉਂਦੇ ਨੇ, ਉਹਦੇ ਬਾਅਦ ਅਗਲੀ ਲਾਈਨ ਮਹਾਰਾਜ ਨੇ ਇਹ ਕਹੀ, ਜੈ ਮਾਧਵ ਦਾ ਸੋ ਮੀਤ ਨਾ ਭਾਈ, ਮਨ ਨਾਮ ਊਹਾ ਤੇਰੇ ਸੰਗ ਸਾਈ। ਉੱਥੇ ਵੀ ਨਾਮ ਦੀ ਗੱਲ ਆ ਗਈ ਹੈ ਵੀ ਨਾਮ ਨੇ ਸਾਰੇ ਚੀਜ਼ਾਂ ਤੇਰੀਆਂ ਜਿਹੜੀਆਂ ਤੈਨੂੰ ਮੁਸ਼ਕਲਾਂ ਰੁਕਾਵਟਾਂ ਉਹ ਦੂਰ ਕਰ ਦੇਣੀਆਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਸਮਝਾ ਰਹੇ ਹਨ, ਮਨ ਹਰ ਕੇ ਨਾਮ ਕੀ ਮਹਿਮਾ ਊਚ। ਜਿਹੜਾ ਪਰਮੇਸ਼ਰ ਦਾ ਨਾਮ ਹੈ, ਇਹਦੀ ਮਹਿਮਾ, ਇਹਦੀ ਵਡਿਆਈ ਹੈ, ਇਹਦਾ ਜਸ ਬੜਾ ਉੱਚਾ ਹੈ। ਮਹਾਰਾਜ ਜੀ ਕਹਿ ਰਹੇ ਹਨ, ਸਮਝਾਉਂਦੇ ਹਨ, ਨਾਨਕ ਨਾਮ ਉਧਰੇ ਪਤਿਤ ਬਹੁਤ ਮੂਲ। ਜਿਹੜੇ ਬਹੁਤ ਬੜੇ ਬੜੇ ਪਤਿਤ ਤੇ ਨਾ, ਜਿਸ ਤਰ੍ਹਾਂ ਗਨਕਾ ਪਤਿਤ ਹੋ ਗਈ, ਪੰਡਤ ਅਜੇ ਮਲ ਹੋ ਗਿਆ। ਗਨਕਾ ਉਧਰੇ ਕਹੇ ਹਰ ਧੋਤ, ਇੱਕ ਸਾਧੂ ਨੇ ਗਨਕਾ ਨੂੰ ਤੋਤਾ ਦੇਤਾ ਵੀ ਇਹਨੂੰ ਨਾਮ ਜਪਾਇਆ ਕਰ। ਗਨਕਾ ਉਧਰੇ ਕਹੇ ਹਰ ਧੋਤ, ਹਰੂ ਨਾਮ ਹਰੀ ਨੂੰ ਹਰੀ ਨਾਮ ਦੇ ਤੋਤੇ ਜਪਾਂਦੇ ਜਪਾਂਦੇ ਇੱਕ ਦਿਨ ਐਸਾ ਜਿਹਾ ਵੀ ਆਪ ਉਹਦਾ ਵੀ ਉਧਾਰ ਹੋ ਗਿਆ। ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਨਾਮ ਨਾਲ ਜਿਹੜੇ ਵੱਡੇ ਵੱਡੇ ਪਾਪੀ ਹੈ ਜਿਹੜੇ ਮਹਾਰਾਜ ਜੀ ਕਹਿੰਦੇ ਉਹ ਉਹਨੇ ਮੁਕਤੀ ਹੋ ਗਈ ਹੈ। ਇਹ ਪੰਜਵੀਂ ਦਾ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੋਰ ਅੱਗੇ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਦੇ ਹਨ। ਬਹੁਤ ਸਿਆਣਪ ਜਮ ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਕਹਿੰਦਾ ਬਹੁਤ ਚਤੁਰਾਈਆਂ ਕਰਦਾ ਹੈ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਸੈ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਹਜ਼ਾਰਾਂ ਸਿਆਣਪਾਂ ਕਰਦਾ ਵੀ ਮੈਂ ਵੀ ਸ਼ਾਇਦ ਮੇਰਾ ਰੱਬ ਨੂੰ ਪਤਾ ਨਹੀਂ ਲੱਗੂਗਾ, ਵਾਹਿਗੁਰੂ ਨੂੰ ਪਤਾ ਨਹੀਂ ਲੱਗੂਗਾ। ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਫਿਰ ਵੀ ਜਿਹੜਾ ਜਮ ਦਾ ਡਰ ਹੈ, ਇਹਦੇ ਦਿਮਾਗ ਵਿੱਚੋਂ ਮੌਤ ਦਾ ਡਰ ਹੈ, ਉਹ ਦੂਰ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨਕ ਯਤਨ ਕਰ ਤ੍ਰਿਸ਼ਨ ਨਾ ਧਰਾਪੈ। ਕਹਿੰਦਾ ਅਨੇਕਾਂ ਯਤਨ ਕਰਦਾ ਹੈ, ਪਰ ਜਿਹੜੇ ਮਨ ਦੇ ਤ੍ਰਿਸ਼ਨ, ਮਨ ਤ੍ਰਿਸ਼ਨ ਆਲੂ ਹੋਇਆ ਫਿਰਦਾ ਹੈ ਨਾ, ਅਨਕ ਯਤਨ ਕਰ ਤ੍ਰਿਸ਼ਨ ਨਾ ਧਰਾਪੈ। ਤ੍ਰਿਸ਼ਨਾ ਜਿਹੜੀ ਹੈ ਦੂਰ ਨਹੀਂ ਹੁੰਦੀ, ਹਟਦੀ ਨਹੀਂ ਹੈ, ਬਸ ਅੱਗੋਂ ਹੋਰ ਹੋਰ ਵੱਧਦੀ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨੇਕਾਂ ਯਤਨ ਬੇਸ਼ੱਕ ਕਰ ਲਵੇ, ਕਹਿੰਦੇ ਤ੍ਰਿਸ਼ਨਾ ਜਿਹੜੀ ਹੈ ਖਤਮ ਨਹੀਂ ਹੁੰਦੀ, ਸਮਾਂ ਵੱਧਦੀ ਜਾਂਦੀ ਹੈ, ਮਨ ਸ਼ਾਂਤ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਮਹਾਰਾਜ ਅੱਗੇ ਕਹਿ ਰਹੇ ਹਨ, ਭੇਖ ਅਨੇਕ ਅਨੇਕਾ ਭੇਖ ਅਨੇਕ ਅਗਨਿ ਬੁਝੈ। ਹੁਣ ਜਿਹੜੇ ਤਾਂ ਤ੍ਰਿਸ਼ਨਾ ਦੀ ਅੱਗ ਹੈ, ਮਹਾਰਾਜ ਕਹਿੰਦੇ ਲੱਗੀ ਵੀ ਅਨੇਕਾਂ ਭੇਖ ਕਾ, ਬੇਸ਼ੱਕ ਅਨੇਕਾਂ ਭੇਖ ਕਰ ਲਵੇ ਵੀ ਅੱਗ ਅਗਨੀ ਦੂਰ ਹੋ ਜਾਵੇ, ਜਿਹੜੀ ਤ੍ਰਿਸ਼ਨਾ ਦੀ ਭੇਖ ਅਨੇਕ ਅਗਨੀ ਬੁਝੈ, ਉਹ ਤ੍ਰਿਸ਼ਨਾ ਦੀ ਅੱਗ ਜਿਹੜੀ ਬੁਝਦੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਕੋਟ ਪਾਪ ਦਰਗਹਿ ਨਹੀਂ ਸਿਝੈ। ਹੁਣ ਕਰੋੜਾਂ ਕਰੋੜਾਂ ਜਿਹੜੇ ਕਹਿੰਦਾ ਇਹ ਸਾਧਨ ਕਰ ਲਵੇ, ਜੀਵ ਹੈ ਜਿਹੜਾ ਹੈ ਉਹ ਪਾਪ ਕਰ ਲਵੇ, ਯਤਨ ਕਰ ਲਵੇ, ਮਹਾਰਾਜ ਜੀ ਕਹਿੰਦੇ ਦਰਗਹਿ ਨਹੀਂ ਸਿਝੈ। ਦਰਗਾਹ ਦੇ ਵਿੱਚ ਕਹਿੰਦੇ ਜਿਹੜੇ ਸਾਧਨ ਇਹਨਾਂ ਨਾਲ ਪ੍ਰਵਾਨ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਛੂਟਸ ਨਾਹੀ ਓਮ ਪਾਇਆਲ। ਇਹ ਜਿਹੜੀ ਚੌਥਾ ਪਦਾ ਹੈ ਤੀਸਰੀ ਪੌੜੀ ਦਾ, ਤੀਸਰੀ ਅਸ਼ਟਪਦੀ ਦਾ ਚੌਥਾ ਪਦਾ ਹੈ ਇਹ। ਛੂਟਸ ਨਾਹੀ ਓਮ ਪਾਇਆਲ, ਕਹਿੰਦਾ ਬੇਸ਼ੱਕ ਕਰੋੜਾਂ ਪਾਪ ਕਰ ਲਵੇ, ਕੋਟ ਪਾਪ ਦਰਗਹਿ ਨਹੀਂ ਸਿਝੈ, ਪ੍ਰਵਾਨ ਨਹੀਂ ਹੁੰਦਾ ਹੈ। ਮਤਲਬ ਨਾਮ ਨੂੰ ਛੱਡ ਕੇ ਜਿਹੜੇ ਹੋਰ ਸਾਧਨ ਹੈ ਮਹਾਰਾਜ ਜੀ ਕਹਿੰਦੇ ਇਹਨਾਂ ਦੇ ਨਾਲ ਜਿਹੜਾ ਜੀਵ ਹੈ ਜਨਮ ਮਰਨ ਤੋਂ ਨਹੀਂ ਬਚ ਬਚ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਛੂਟਸ ਨਾਹੀ ਓਮ ਪਾਇਆਲ। ਮਹਾਰਾਜ ਜੀ ਕਹਿੰਦੇ ਛੁੱਟ ਨਹੀਂ ਸਕਦਾ। ਮਹਾਰਾਜ ਕਹਿੰਦੇ ਚਾਹੇ ਪਤਾਲ ਮਾ ਲੁਕ ਜਾਵੇ ਜਾਂ ਉੱਪਰ ਆਕਾਸ਼ ਮਾ ਚਲੇ ਜਾਵੇ, ਜਾਂ ਆਕਾਸ਼ ਵਿੱਚ ਉੱਡਣ ਲੱਗ ਜਾਵੇ ਜਾਂ ਪਤਾਲ ਵਿੱਚ ਉਤਰ ਜਾਵੇ, ਮਹਾਰਾਜ ਕਹਿੰਦੇ ਛੁਟਕਾਰਾ ਨਹੀਂ ਮਿਲਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮੋਹ ਵਿਆਪੈ ਮਾਇਆ ਜਾਲ, ਜਿਹੜਾ ਮਾਇਆ ਦਾ ਜਾਲ ਹੈ, ਜਿਹੜਾ ਮੋਹ ਹੈ, ਇਹ ਤੋਂ ਉਹਨੂੰ ਛੁਟਕਾਰਾ ਨਹੀਂ ਮਿਲਦਾ ਹੈ। ਇਹਦੇ ਇਹਦੇ ਤੋਂ ਇਹਦੇ ਮਨ ਵਿੱਚ ਇਹ ਬਣਿਆ ਰਹਿੰਦਾ ਹੈ ਵੀ ਮੋਹ ਵਿਆਪੈ ਮਾਇਆ ਜਾਲ। ਮਹਾਰਾਜ ਕਹਿੰਦਾ ਮੋਹ ਦਾ ਜਾਲ ਹੈ, ਜਿਹੜਾ ਮਾਇਆ ਦਾ ਜਾਲ ਹੈ, ਇਹਦੇ ਉੱਤੇ ਪਿਆ ਰਹਿੰਦਾ, ਇਹ ਤੋਂ ਛੁਟਕਾਰਾ ਨਹੀਂ ਮਿਲ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫੇਰ ਉਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਿਹੜਾ ਮਹਾਰਾਜ ਦਾ ਨਾਮ ਹੈ ਨਾ ਸਤਿਨਾਮ ਸ੍ਰੀ ਵਾਹਿਗੁਰੂ, ਇਹ ਦਵਾਈ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਇਹ ਜਿਹੜਾ ਆਪਾਂ ਨਾਮ ਜਪਦੇ ਨਾ, ਮਹਾਰਾਜ ਨੇ ਸਾਨੂੰ ਹਦਾਇਤ ਕਰੀ ਹੋਈ ਹੈ ਪੰਜਾਂ ਪਿਆਰਿਆਂ ਦੇ ਰਾਹੀਂ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਇਹ ਜਿਹੜੀ ਜਮ ਦੀ ਫਾਹੀ ਹੈ ਨਾ, ਨਾਮ ਜਪਣ ਦੇ ਨਾਲ ਰਸਨਾ ਨਾਮ ਜਪਦੀ ਹੈ ਤੇ ਕੰਨ ਨੂੰ ਸੁਣਦੇ ਹਨ ਤੇ ਨੇਤਰਾਂ ਦੇ ਨਾਲ ਜਿਹੜੀ ਬਾਣੀ ਅਸੀਂ ਪੜ੍ਹਦੇ ਹਾਂ ਦੇਖ ਕੇ, ਇਹ ਸਾਡੇ ਤਿੰਨ ਜਿਹੜੇ ਇੰਦਰੇ ਮੇਨ ਹੈ ਨਾ, ਇਹਦੇ ਵਿੱਚ ਇਹਨਾਂ ਦੇ ਨਾਲ ਕਾਰਜ ਹੁੰਦਾ ਹੈ। ਰਸਨਾ ਨਾਮ ਜਪ ਕੇ ਪਵਿੱਤਰ ਹੁੰਦੀ ਹੈ, ਕੰਨ ਸ਼ਰਵਣ ਕਰਕੇ, ਤੇ ਨੇਤਰ ਗੁਰਬਾਣੀ ਦਾ ਜਿਹੜਾ ਦਰਸ਼ਨ ਨਿਰੰਕਾਰ ਬਾਣੀ ਹੈ, ਗੁਰੂ ਬਾਣੀ ਹੈ, ਤਾਂ ਇਹਦਾ ਇਹ ਫਿਰ ਇਹ ਪਵਿੱਤਰ ਹੋ ਜਾਂਦੇ ਇੰਦਰੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਵਰ ਕਰਤੂਤ ਸਗਲੀ ਜਮ ਡਾਨੈ। ਕਹਿੰਦਾ ਬੇਸ਼ੱਕ ਹੋਰ ਤਰ੍ਹਾਂ ਅਵਰ ਕਰਤੂਤ, ਕਰਤੂਤ ਕਹਿੰਦੇ ਕੰਮ ਕਰਨੇ ਨੂੰ, ਬੇਸ਼ੱਕ ਹੋਰ ਇਹ ਤਰ੍ਹਾਂ ਕੰਮ ਕਰ ਰਿਹਾ ਹੈ ਨਾਮ ਨੂੰ ਛੱਡ ਕੇ, ਅਵਰ ਕਰਤੂਤ ਹੋਰ ਜਿਹੜੇ ਕੰਮ ਕਰਦਾ ਹੈ, ਸਗਲੀ ਜਮ ਡੰਡ ਹੈ। ਕਹਿੰਦਾ ਜਿਹੜਾ ਜਮ ਦਾ ਡੰਡ ਹੈ ਇਹਨੂੰ ਮਿਲਦਾ ਹੈ, ਇਹ ਤੋਂ ਬਚ ਨਹੀਂ ਸਕਦਾ ਹੈ। ਅਵਰ ਕਰਤੂਤ ਸਗਲੀ ਜਮ ਡੰਡ ਹੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਅਵਰ ਕਰਤੂਤ ਦੂਜੇ ਕੰਮ ਹੈ ਜਿਹੜੇ ਸਾਰੇ ਜਮ ਡੰਡ, ਇਹਨੂੰ ਜਮ ਦਾ ਡੰਡ ਲੱਗਦਾ ਹੈ। ਕਹਿਣ ਦਾ ਮਤਲਬ ਹੈਗਾ ਜਿਹੜਾ ਜਮ ਡੰਡ ਲਾਉਂਦਾ ਹੋਰ ਕੰਮਾਂ ਪਰ, ਤੇ ਜੇ ਰੱਬ ਦਾ ਨਾਮ ਜਪਿਆ ਹੋਊਗਾ ਉਹਦੇ ਪਰ ਕੋਈ ਨਹੀਂ, ਉਹ ਉਹ ਜ਼ਰੂਰੀ ਹੈ ਨਾ। ਅਵਰ ਕਰਤੂਤ ਸਗਲੀ ਜਮ ਡੰਡ, ਜਮ ਦਾ ਡੰਡ ਲੱਗਦਾ ਹੈ। ਤੇ ਗੋਬਿੰਦ ਭਜਨ ਬਿਨ ਤਿਲ ਨਹੀਂ ਮੰਨੈ। ਜਿਹੜਾ ਧਰਮ ਰਾਜਾ ਹੈ ਨਾ, ਕਹਿੰਦਾ ਜਿਹੜਾ ਭਜਨ ਹੈ ਨਾ ਗੋਬਿੰਦ ਦਾ, ਵਾਹਿਗੁਰੂ ਪਰਮੇਸ਼ਰ ਜੀ ਦਾ, ਉਹ ਤੋਂ ਬਗੈਰ ਕਹਿੰਦਾ ਉਹ ਪਤੀਜਦਾ ਨਹੀਂ ਹੈ। ਉਹ ਤੋਂ ਬਗੈਰ ਬਾਕੀ ਸਾਰੇ ਚੀਜ਼ਾਂ ਜੋ ਕਰਦੇ ਅਸੀਂ ਕੰਮ, ਸਾਰਿਆਂ ਦੇ ਉੱਤੇ ਡੰਡ ਲੱਗਦਾ ਹੈ। ਜਿਹੜਾ ਗੋਬਿੰਦ ਦਾ ਭਜਨ ਹੈ ਪਰਮੇਸ਼ਰ ਦਾ, ਤੇ ਉਹਦੇ ਨਾਲ ਉਹ ਪਤੀਜਦਾ, ਇਹਦੇ ਬਗੈਰ ਉਹ ਪਤੀਜਦਾ ਨਹੀਂ ਹੈ। ਸੋ ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਮਹਾਰਾਜ ਕਹਿੰਦੇ ਜਿਹੜਾ ਹਰੀ ਦਾ ਨਾਮ ਜਪਦਿਆਂ ਜਪਦਿਆਂ ਸਭ ਦੁੱਖ ਦੂਰ ਹੋ ਜਾਂਦੇ ਹਨ। ਤੇ ਚਾਹੀਦਾ ਤਾਂ ਹੈ ਕਿ ਜੀ ਪਰਮੇਸ਼ਰ ਜਿਹੜਾ ਨਾਮ ਸਹਿਜ ਸੁਭਾਅ ਲੈਂਦਾ ਰਹੇ। ਹੇ ਨਾਨਕ, ਨਾਨਕ ਪਾਤਸ਼ਾਹ ਸਮਝਾ ਰਹੇ ਹਨ ਕਿ ਸਹਿਜ ਸੁਭਾਅ ਜਿਹੜਾ ਨਾਮ ਹੈ ਉਹ ਲੈਂਦਾ ਰਹੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ।